ਤੇ ਪਾਵਰ ਹੋਣੀ ਜ਼ਰੂਰੀ ਆ, ਲਾਜ਼ਮੀ ਜ਼ਰੂਰੀ ਆ। ਮੈਂ ਨਹੀਂ ਆਂਦਾ ਮੇਰੇ ਕੋਲ ਇਕੱਲੇ ਕੋ, ਆਮ ਲੋਕੀ ਕੱਲ੍ਹ ਨੂੰ ਵਿਧਾਨ ਸਭਾ ਦੀਆਂ ਇਲੈਕਸ਼ਨਾਂ ਆਉਂਦੀਆਂ ਆ 2, 2.5, 3 ਸਾਲਾਂ ਦੇ ਵਿੱਚ, ਸਾਰੇ ਮੇਰੇ ਭਰਾ ਕਾਗਜ਼ ਭਰਨ। ਕੀ ਗੱਲ ਇਹਨਾਂ ਦੇ ਡਰਾਇੰਗ ਰੂਮਾਂ 'ਚੋਂ ਇਹਨਾਂ ਦੇ ਬੱਚੇ ਹੀ ਸਾਡੇ ਸਿਰਾਂ 'ਤੇ ਆ ਕੇ ਬਹਿਣਗੇ? ਸਾਡੇ ਬਜ਼ੁਰਗ ਇਹਨਾਂ ਦੇ ਬੱਚੇ 18-18 ਸਾਲ ਦੇ ਬੱਚਿਆਂ ਦੇ ਪੈਰਾਂ ਨੂੰ ਹੱਥ ਲਾਉਂਦੇ ਆ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਲੀਡਰਾਂ ਨੂੰ? ਇਸ ਕਰਕੇ ਮੇਰੀ ਸਾਰੇ ਨੌਜਵਾਨਾਂ ਨੂੰ ਬੇਨਤੀ ਆ, ਪੜ੍ਹੇ ਲਿਖੇ ਨੌਜਵਾਨ ਆ, ਆਓ ਖੁੱਲ੍ਹ ਕੇ ਬਾਹਰ ਮੈਦਾਨ 'ਚ ਆਓ, ਇਹਨਾਂ ਨੂੰ ਪੁੱਛੋ ਅੱਖਾਂ 'ਚ ਅੱਖਾਂ ਪਾ ਕੇ।
ਧੰਨਵਾਦ ਜੀ। ਰੇਸ਼ਮ ਸਿੰਘ ਵੜੈਚ ਸਾਡੇ ਨਾਲ ਸੀ, ਨੌਜਵਾਨ ਆ, ਕਹਿੰਦੇ ਕਿ ਬਦਲਾਅ ਦੇ ਨਾਮ ਤੇ ਵੋਟਾਂ ਅਸੀਂ ਵੀ ਪਵਾਈਆਂ। ਕਹਿੰਦੇ ਉਦੋਂ ਆਮ ਆਦਮੀ ਪਾਰਟੀ ਉਸ ਪਿੰਡ 'ਚੋਂ ਕਹਿੰਦੇ ਜਿਤਾਤੀ ਸੀ ਜਿਹਦੇ ਪਿੰਡ ਦੇ ਵਿੱਚ ਕਾਂਗਰਸ ਦਾ ਗੜ੍ਹ ਹੁੰਦਾ ਸੀ। ਕਹਿੰਦੇ ਮਿਲਿਆ ਕੀ ਮਿਲਿਆ ਉਹੀ ਬਦਲਾਅ ਦੇ ਨਾਮ ਤੇ ਨਸ਼ਾ ਵਧਿਆ। ਰੇਸ਼ਮ ਸਿੰਘ ਵੜੈਚ ਕਹਿ ਰਹੇ ਆ, ਕਹਿੰਦੇ ਕਿ ਨੌਜਵਾਨੀ ਨੂੰ ਨਸ਼ੇ ਤੋਂ ਬਚਾਉਣ ਦੀ ਗੱਲ ਕਰ ਰਹੇ ਆ, ਨੌਜਵਾਨੀ ਦਾ ਪ੍ਰਵਾਸ ਰੋਕਣ ਦੀ ਵੀ ਗੱਲ ਕਰਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਅੰਮ੍ਰਿਤਸਰ ਦਾ ਵਿਕਾਸ ਦੀਆਂ ਵੀ ਗੱਲਾਂ ਹੋਈਆਂ। ਤੇ ਜੇ ਸੱਤਾ ਧਿਰ ਦੀ ਗੱਲ ਕੀਤੀ, ਉਹਨਾਂ ਸੱਤਾ ਧਿਰ ਨੂੰ ਵੀ ਰੱਜ ਕੇ ਕੋਸਿਆ। ਉਹ ਕਹਿੰਦੇ ਕਿ ਬਦਲਾਅ ਦੇ ਨਾਮ ਤੇ ਆਮ ਆਦਮੀ ਵੋਟਾਂ ਪਈਆਂ ਸੀ, ਪਰ ਬਦਲਾਅ ਹੋਇਆ ਨਹੀਂ ਪੰਜਾਬ ਦਾ, ਪੰਜਾਬ ਦੇ ਵਿੱਚ ਨੁਕਸਾਨ ਹੋਇਆ ਵਾ। ਰੇਸ਼ਮ ਸਿੰਘ ਵੜੈਚ ਸੀ ਸਾਡੇ ਨਾਲ, ਨੌਜਵਾਨ ਆ, ਤੇ ਉਹਨਾਂ ਨੇ ਇੱਕ ਅਪੀਲ ਨੌਜਵਾਨਾਂ ਨੂੰ ਹੋਰ ਵੀ ਕੀਤੀ ਆ। ਉਹ ਕਹਿੰਦੇ ਕਿ ਉਹਨਾਂ ਹੀ ਘਰਾਂ ਦੇ ਵਿੱਚੋਂ ਉਮੀਦਵਾਰ ਨਾ ਕੱਢੀਏ ਆਪਾਂ, ਭਾਵੇਂ ਐਮਪੀ ਇਲੈਕਸ਼ਨ ਹੋਵੇ, ਭਾਵੇਂ ਐਮਐਲਏ ਦੀ ਆਉਣ ਵਾਲੀ ਇਲੈਕਸ਼ਨ ਹੋਵੇ, ਆਮ ਲੋਕਾਂ ਨੂੰ ਜਿਹੜੇ ਕਿ ਨੌਜਵਾਨੀ ਆ, ਖਾਸ ਕਰਕੇ ਪਿੰਡਾਂ ਦੇ ਵਿੱਚ ਬੈਠੀ ਹੈਗੀ ਹੈ, ਸ਼ਹਿਰਾਂ 'ਚ ਬੈਠੀ ਆ, ਆਪਾਂ ਨੂੰ ਕਾਗਜ਼ ਦਾਖਲ ਕਰਨੇ ਚਾਹੀਦੇ ਆ। ਕੋਈ ਖਾਸ ਸੁਨੇਹਾ ਨੌਜਵਾਨਾਂ ਨੂੰ ਦੇਣਾ ਚਾਹੋਗੇ ਖਾਸ ਅੰਮ੍ਰਿਤਸਰ ਵਾਸਤੇ?
ਵੇਖੋ, ਇਹੋ ਹੀ ਬੇਨਤੀ ਆ, ਇੱਕ ਤੇ ਸਾਰੇ ਨਸ਼ਿਆਂ ਤੋਂ ਦੂਰ ਰਹੋ। ਨੌਜਵਾਨਾਂ ਨੂੰ ਮੇਰੀ ਇਹ ਬੇਨਤੀ ਆ, ਵੇਖੋ ਯੂਨੀਵਰਸਿਟੀਆਂ ਖਾਲੀਆਂ ਪਈਆਂ ਆ, ਤੁਸੀਂ UP ਜਾ ਕੇ ਵੇਖ ਲਓ, IPS ਦੇ IAS ਦੇ ਬੋਰਡ ਦਿਖਣਗੇ ਤੁਹਾਨੂੰ, ਕਿਤੇ ਆਈਲੈਟਸ ਦਾ ਬੋਰਡ ਨਹੀਂ ਦਿਖੂਗਾ, ਕਿਤੇ ਵੀ ਨਹੀਂ ਦਿਖੂਗਾ ਤੁਹਾਨੂੰ। ਤੁਸੀਂ ਸਾਰਾ ਦਿਨ ਘੁੰਮ ਲਓ, ਲੱਭ ਲਓ, ਨਹੀਂ ਲੱਭਣਾ। ਪੰਜਾਬ ਦੇ ਵਿੱਚ ਤੁਹਾਨੂੰ IAS IPS ਦਾ ਬੋਰਡ ਨਹੀਂ ਲੱਭਣਾ। ਅੰਮ੍ਰਿਤਸਰ ਦੀ ਗੱਲ ਕਰ ਲਓ, ਘੁੰਮ ਲਓ ਤੁਸੀਂ, ਕਿਤੇ IAS IPS ਦਾ ਕਿਤੇ ਇੱਕ ਲੱਭੂਗਾ ਸਾਰਾ ਦਿਨ ਘੁੰਮ ਕੇ ਤੁਹਾਨੂੰ। ਇਸ ਕਰਕੇ ਸਾਨੂੰ ਪੜ੍ਹਾਈ ਵੱਲ ਆਪਾਂ ਥੋੜ੍ਹਾ ਰੁਝਾਨ ਕਰੀਏ ਆਪਣਾ, ਪੜ੍ਹ ਲਿਖ ਕੇ ਆਪਾਂ ਚੰਗੇ ਅਹੁਦਿਆਂ 'ਤੇ ਜਾਈਏ ਤਾਂ ਕਿ ਆਪਾਂ ਕੋਈ ਸਾਡੇ ਕੋਲ ਕੋਈ ਕਲਮ ਆਵੇ ਅਤੇ ਆਪਾਂ ਕਲਮ ਦੇ ਨਾਲ ਆਪਾਂ ਕੋਈ ਸੁਧਾਰ ਕਰ ਸਕੀਏ ਸਮਾਜ ਦੇ ਵਿੱਚ।